ਮੇਰਾ ਨਾਮ ਜਸਵਿੰਦਰ ਸਿੰਘ ਬਰਾਸ, ਜ਼ਿਲ੍ਹਾ ਖਜ਼ਾਨਚੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਪਟਿਆਲਾ।
ਅੱਜ ਤੁਹਾਡਾ ਇੱਥੇ ਰੁਕਣਾ ਕਿਉਂ ਪੈ ਗਿਆ ਤੁਹਾਨੂੰ, ਇੱਥੇ ਰੁਕੇ ਹੋ?
ਇਹ ਅਸੀਂ 23 ਤਰੀਕ ਨੂੰ ਚੱਲੇ ਆ। ਜਿਹੜਾ 26 ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਸਾਡੇ ਕਿਸਾਨਾਂ ਨੇ ਦਿੱਲੀ ਨੂੰ ਕੂਚ ਕਰਨਾ ਸੀ, ਉਹਨਾਂ ਦੇ ਵਾਸਤੇ ਅਸੀਂ ਲੰਗਰ ਪਾਣੀ ਦਾ ਪ੍ਰਬੰਧ ਕਰਨ ਵਾਸਤੇ ਮੰਨ ਲਓ 40 ਕੁ ਟਰਾਲੀਆਂ ਦਾ ਜਿਹੜਾ ਕਾਫਲਾ ਹੈ, ਉਹ ਅੱਗੇ ਰਾਸ਼ਨ ਪਾਣੀ ਲੈ ਕੇ ਅਸੀਂ ਮੂਹਰੇ ਅੱਗੇ ਪਹੁੰਚੇ ਹੋਏ ਹਾਂ, ਕਿਉਂਕਿ ਜਿਹੜੀ ਮੋਦੀ ਹਕੂਮਤ ਹੈ, ਉਹਨਾਂ ਨੇ ਤਿੰਨ ਕਾਲੇ ਕਾਨੂੰਨ ਸਾਡੇ ਕਿਸਾਨਾਂ ਤੇ ਥੋਪੇ ਨੇ, ਉਹ ਬਹੁਤ ਘਾਤਕ ਨੇ। ਸਾਡੇ ਮਿਹਨਤਕਸ਼ ਲੋਕਾਂ ਦੇ ਜਿਹੜੇ ਜਿਉਣ ਦੇ ਅਧਿਕਾਰ ਨੇ, ਉਹ ਖੋਹਦੇ ਨੇ। ਉਹਨਾਂ ਨੂੰ ਰੱਦ ਕਰਾਉਣ ਵਾਸਤੇ ਦਿੱਲੀ ਕੂਚ 26 ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਘੱਟੋ ਘੱਟ 1.5 ਲੱਖ ਦੇ ਕਰੀਬ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜਿਹੜਾ ਕੇਡਰ ਹੈ, ਉਹ ਡੱਬਵਾਲੀ ਵਾਲੇ ਰੋਡ ਰਾਹੀਂ ਲੰਘਣਾ ਹੈ ਤੇ 1.5 ਲੱਖ ਦੇ ਕਰੀਬ ਜਿਹੜਾ ਕਿਸਾਨ ਹੈ ਸਾਡਾ, ਆ ਜਿਹੜਾ ਖਨੌਰੀ ਬਾਰਡਰ ਹੈ, ਇਹਦੇ ਰਾਹੀਂ ਦਿੱਲੀ ਨੂੰ ਕੂਚ ਕਰਨਾ ਹੈ। ਉਹਨਾਂ ਦੇ
ਰਸਤਾ ਬੰਦ ਕਰਤਾ, ਕਿੱਥੋਂ ਲੰਘੋਗੇ?
ਇਹ ਰਸਤਾ ਬੰਦ ਕਰਤਾ, ਕੋਈ ਗੱਲ ਨਹੀਂ, ਸਾਡਾ ਜਿਹੜਾ ਸਟੇਜ ਹੈ ਹੁਣ ਇੱਥੇ ਚੱਲੂਗੀ, ਜਿਵੇਂ ਸਾਡੀ ਸੂਬਾ ਕਮੇਟੀ ਕਹੂਗੀ। ਜੇ ਸੂਬਾ ਕਮੇਟੀ ਨੇ ਸਾਨੂੰ ਮੰਨ ਲਓ ਆਰਡਰ ਕਰਤਾ ਵੀ ਭਾਈ ਗਾਹਾਂ ਨੂੰ ਆਪਾਂ ਤੋੜ ਕੇ ਲੰਘ ਜਾਓ, ਤਾਂ ਤੋੜ ਕੇ ਅੱਗੇ ਲੰਘ ਜਾਂਗੇ, ਨਹੀਂ ਸਾਡਾ ਜਿਹੜਾ ਮੋਰਚਾ ਇਸੇ ਜਗ੍ਹਾ ਦੇ ਉੱਪਰ ਅਸੀਂ ਮੋਰਚਾ ਲਾਵਾਂਗੇ।
ਆਮ ਜਨਤਾ ਨੂੰ ਪਰੇਸ਼ਾਨੀ ਨਹੀਂ ਆ ਰਹੀ ਹੁਣ ਜੇ ਲੱਗਦਾ ਬੰਦ ਕਰਤਾ ਹਰਿਆਣਾ ਬਾਰਡਰ ਇਹਨਾਂ ਨੇ?
ਦੇਖੋ, ਪਰੇਸ਼ਾਨ ਜੇ ਕਹਿ ਦਈਏ ਵੀ ਅਸੀਂ ਪਰੇਸ਼ਾਨ ਨਹੀਂ ਕਰ ਰਹੇ, ਪਰੇਸ਼ਾਨ ਤਾਂ ਪ੍ਰਸ਼ਾਸਨ ਕਰ ਰਿਹਾ ਹੈ। ਸਾਡੇ ਵੱਲੋਂ ਸਾਈਡਾਂ ਦੇ ਉੱਪਰ ਟਰਾਲੀਆਂ ਲਾਈਆਂ ਹੋਈਆਂ ਤੀਆਂ, ਰੋਡ ਚੱਲ ਰਹੇ ਤੇ ਇਹ ਹਰਿਆਣੇ ਦੇ ਪ੍ਰਸ਼ਾਸਨ ਵੱਲੋਂ ਬੈਰੀਗੇਡ ਲਾ ਕੇ ਇਹ ਘੇਰਿਆ ਗਿਆ ਉਹਨਾਂ ਨੂੰ। ਉਹਨਾਂ ਨੇ ਘੇਰਿਆ, ਨਾ ਕਿ ਆਹ ਪੰਜਾਬ ਦੇ ਕਿਸਾਨਾਂ ਨੇ। ਕਿਸਾਨਾਂ ਵੱਲੋਂ ਤਾਂ ਸੜਕ ਛੱਡੀ ਹੋਈ ਹੈ ਤੁਹਾਡੇ ਸਾਹਮਣੇ, ਟਰਾਲੀਆਂ ਸਾਈਡ ਤੇ ਲੱਗੀਆਂ ਹੋਈਆਂ ਨੇ, ਕੋਈ ਕਿਸਾਨ ਰੋਡਾਂ ਦੇ ਉੱਪਰ ਨਹੀਂ ਖੜਿਆ ਹੈਗਾ। ਮੰਨ ਲਓ ਇਹ ਹਰਿਆਣਾ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਗਈ ਹੈ ਰੋਡ ਰੋਕਣ ਵਾਲੀ।
ਫਿਰ ਅੱਗੇ ਤੁਹਾਡਾ ਪ੍ਰੋਸੈਸ ਕੀ ਹੋਊਗਾ? ਕੋਈ ਇਹਦੇ ਫਾਈਨਲ ਫੈਸਲਾ ਨਹੀਂ, ਕੋਈ ਨਵਾਂ ਆਇਆ ਕੋਈ?
ਇਹ ਜਿਹੜੇ ਸਾਡੀ ਸੂਬਾ ਕਮੇਟੀ ਸਾਨੂੰ ਫੈਸਲਾ ਦੇਊਗੀ, ਕਿਉਂਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਾਬਤੇ ਦੀ ਜਥੇਬੰਦੀ ਹੈ। ਜਦੋਂ ਸਾਡੀ ਸੂਬਾ ਕਮੇਟੀ ਸਾਨੂੰ ਅੱਗੇ ਜਾਣ ਨੂੰ ਕਹੂਗੀ, ਅੱਗੇ ਜਾਵਾਂਗੇ, ਨਹੀਂ ਉਰੀ ਸਟੇਜ ਲਾ ਕੇ ਅਸੀਂ ਮੰਨ ਲਓ ਜਿਹੜਾ ਪ੍ਰੋਗਰਾਮ ਹੈ ਉਰੀ ਚਲਾਵਾਂਗੇ ਅਸੀਂ।
ਪੰਜਾਬ ਦਾ ਪ੍ਰਸ਼ਾਸਨ ਕਹਿੰਦਾ ਅਸੀਂ ਜਿਹੜੀ ਡਿਵਰਟ ਕਰਦੇ ਹਾਂ, ਟਰਾਲੀਆਂ ਮੂਨਕ ਨੂੰ ਭੇਜਦੇ ਹਾਂ, ਸਾਰੀ ਪਾਤੜਾਂ ਜਿਹੜੀ ਇੱਧਰ ਆਣੀ ਸੀ ਸਾਰੀ ਵਾਪਸ ਭੇਜਦੀਆਂ।
ਇਹ ਪੰਜਾਬ ਦੀਆਂ 31 ਜਥੇਬੰਦੀਆਂ ਨੇ ਸਾਡੀਆਂ। 31 ਜਥੇਬੰਦੀਆਂ ਵੱਲੋਂ ਮੰਨ ਲਓ ਅੱਡ ਅੱਡ ਜਗ੍ਹਾ ਦੇ ਉੱਪਰ ਅਸੀਂ ਨੇ ਮੋਰਚੇ ਮੱਲੇ ਹੋਏ ਨੇ। ਕੋਈ ਰਸਤਾ ਜਿਹੜਾ ਸਮਾਨ ਵਾਲੀ ਜਗ੍ਹਾ ਤੇ ਜਾਣਾ, ਉੱਥੇ ਅੱਡ ਜਥੇਬੰਦੀ ਦੇ ਆਗੂ ਆਉਣਗੇ। ਮੰਨ ਲਓ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਦੋ ਜਿਹੜੇ ਰਸਤੇ ਤੇ, ਇੱਕ ਡੱਬੋਵਾਲੀ ਵਾਲਾ, ਇੱਕ ਖਨੌਰੀ ਵਾਲਾ, ਇਹ ਸਾਡੇ ਹਿੱਸੇ ਆਇਆ ਸੀ, ਉਹ ਜਗ੍ਹਾ ਦੇ ਉੱਪਰ ਅਸੀਂ ਆ ਬੈਠੇ ਹਾਂ। ਬਾਕੀ ਜਿਹੜੇ ਹੋਰ ਰਸਤੇ ਨੇ, ਤੇ ਸਿੱਧੂਪੁਰ ਹੋਵੇ ਚਾਹੇ ਡਕੌਂਦਾ ਹੋਵੇ ਕ੍ਰਾਂਤੀਕਾਰੀ, ਉਹਨਾਂ ਨੇ ਅੱਡੋ ਅੱਡੋ ਰਸਤੇ ਦੇ ਰਾਹੀਂ ਜਿਵੇਂ ਵੀ ਜਾਣਾ ਹੈ, ਉਹ ਉਹਨਾਂ ਦੀ ਆਪਦੀ ਮੰਨ ਲਓ ਵਿਉਂਤਬੰਦੀ ਹੈ।
ਮੈਂ ਗੁਰਪ੍ਰੀਤ ਸਿੰਘ ਸਿੱਧੂ, ਐਡਵੋਕੇਟ ਸੁਨਾਮ ਤੋਂ। ਇਹ ਜਿਹੜਾ ਹਰਿਆਣਾ ਦਾ ਜਿਹੜਾ ਇਹ ਫੈਸਲਾ ਹੈ, ਇਹ ਬਹੁਤ ਹੀ ਨਿੰਦਣਯੋਗ ਹੈ। ਅਸੀਂ ਇਸ ਦਾ ਬਹੁਤ ਪੁਰਜੋਰ ਵਿਰੋਧ ਕਰਦੇ ਹਾਂ, ਕਿਉਂਕਿ ਜਿਹੜਾ ਰਸਤਾ ਹੈ ਇਹ ਆਮ ਲੋਕਾਂ ਲਈ ਵੀ ਹੈ ਤੇ ਕਿਸਾਨਾਂ ਦੇ ਲਈ ਵੀ ਹੈ। ਉਹਨਾਂ ਨੂੰ ਇਹ ਰਸਤਾ ਨਹੀਂ ਰੋਕਣਾ ਚਾਹੀਦਾ, ਕਿਉਂਕਿ ਬਹੁਤ ਸਾਰੇ ਮਰੀਜ਼ ਵਗੈਰਾ ਨੇ, ਉਹਨਾਂ ਨੇ ਵੀ ਇੱਥੋਂ ਲੰਘਣਾ ਹੁੰਦਾ ਤੇ ਕਿਸਾਨਾਂ ਦਾ ਵੀ ਹੱਕ ਹੈ ਇਸ ਰਸਤੇ ਰਾਹੀਂ ਆਪਦੀ ਦਿੱਲੀ, ਜਿਹੜੀ ਸਾਡੀ ਰਾਜਧਾਨੀ ਹੈ, ਉੱਥੇ ਜਾਣ ਦਾ ਸਭ ਨੂੰ ਹੱਕ ਹੈ, ਆਪਦਾ ਪੱਖ ਰੱਖਣ ਦਾ ਹੱਕ ਹੈ ਪ੍ਰਧਾਨ ਮੰਤਰੀ ਕੋਲੇ।
ਇਸ ਦੀ ਅਸੀਂ ਪੁਰਜੋਰ ਵਿਰੋਧ ਕਰਦੇ ਹਾਂ। ਕਿਸਾਨ ਭਰਾਵਾਂ ਦੇ ਅਸੀਂ ਨਾਲ ਖੜ੍ਹੇ ਹਾਂ, ਸਾਰਾ ਵਕੀਲ ਭਾਈਚਾਰਾ, ਹੋਰ ਸਾਰੀਆਂ ਸੰਸਥਾਵਾਂ ਜੋ ਵੀ ਗਾਇਕ ਨੇ ਜਾਂ ਹੋਰ ਵੀ ਜਿੰਨੇ ਵੀ ਉਹਨਾਂ ਸਾਥ ਦੇ ਰਹੇ ਨੇ, ਅਸੀਂ ਸਾਰਿਆਂ ਦਾ ਉਹਨਾਂ ਧੰਨਵਾਦ ਕਰਦੇ ਹਾਂ। ਇਸ ਔਖੀ ਘੜੀ ਦੇ ਵਿੱਚ ਕਿਸਾਨਾਂ ਦੇ ਨਾਲ ਖੜ੍ਹਨ ਵਾਲਿਆਂ ਦਾ ਸਾਰਿਆਂ ਦਾ ਪੁਰਜੋਰ ਧੰਨਵਾਦ ਕਰਦੇ ਹਾਂ।
ਜਿਹੜਾ ਸਰਕਾਰ ਵੱਲੋਂ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਲੱਗਦਾ ਤੁਹਾਨੂੰ?
ਇਹ ਬਹੁਤ ਮਾੜੀ ਨਿੰਦਣਯੋਗ ਘਟਨਾ ਉਹਨਾਂ ਦੀ। ਇਹ ਜਿਹੜਾ ਅਸੀਂ ਉਹਨੂੰ ਪੂਰਾ ਕੰਡੈਮ ਕਰਦੇ ਹਾਂ। ਇਹ ਜਿਹੜਾ ਕਿਸਾਨਾਂ ਦੇ ਆਮ ਵਿਅਕਤੀਆਂ ਦੇ ਹੱਕਾਂ 'ਤੇ ਬਹੁਤ ਵੱਡਾ ਜਿਹੜਾ ਇਹ ਡਾਕਾ ਕਹਿ ਲਈਏ ਆਪਾਂ ਉਹਨੂੰ, ਉਹਨਾਂ ਨੂੰ ਦਬਾਇਆ ਜਾ ਰਿਹਾ ਹੈ, ਲੋਕਤੰਤਰ ਦਾ ਇਹ ਘਾਣ ਕੀਤਾ ਜਾ ਰਿਹਾ ਹੈ।
ਤੇ ਆਉਣ ਵਾਲੇ ਸਮੇਂ ਤੁਹਾਡਾ ਕੀ ਪ੍ਰੋਸੈਸ ਹੋਊਗਾ ਫਿਰ?
ਅਸੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਮੰਗ ਕਰਦੇ ਹਾਂ ਵੀ ਜਿਹੜੇ ਕਿਸਾਨ ਨੇ ਉਹ ਪ੍ਰੋਟੈਸਟ ਕਰਨ ਜਾ ਰਹੇ ਨੇ, ਉਹਨਾਂ ਨੂੰ ਉੱਥੇ ਜਾਣ ਦੇਣਾ ਚਾਹੀਦਾ। ਉਹ ਉੱਥੇ ਜਾ ਕੇ ਆਪਦਾ ਪ੍ਰੋਟੈਸਟ ਕਰਨ, ਆਪਦੀਆਂ ਮੰਗਾਂ ਰੱਖਣ। ਅੱਗੇ ਸਰਕਾਰ ਨੇ ਜਿਹੜੀ ਆ ਉਹ ਕਾਰਵਾਈ ਆ, ਅਸੀਂ ਤਾਂ ਉਮੀਦ ਕਰਦੇ ਹਾਂ ਉਹ ਇਹਨਾਂ ਦੀ ਸਾਰੀਆਂ ਮੰਗਾਂ ਮੰਨਣਗੇ, ਪਰ ਹਰਿਆਣਾ ਸਰਕਾਰ ਜਿਹੜਾ ਉਹਨੂੰ ਰਸਤੇ 'ਚ ਰੋਕ ਕੇ ਵਿਘਨ ਪਾ ਰਹੀ ਹੈ, ਅਸੀਂ ਉਸ ਦਾ ਬਹੁਤ ਜ਼ਿਆਦਾ ਨਿੰਦਾ ਕਰਦੇ ਹਾਂ। ਅਸੀਂ
ਇਹਦੇ ਸੰਬੰਧ 'ਚ ਕੋਈ ਅਦਾਲਤਾਂ ਦਾ ਦਰਵਾਜ਼ਾ ਖੜਕਾਇਆ ਜਾਊਗਾ ਵੀ ਬੰਦ?
ਅਦਾਲਤਾਂ ਦਾ ਦਰਵਾਜ਼ਾ ਵੀ ਜੇ ਹੁਣ ਨਹੀਂ ਲੰਘਣ ਦੇਣੇ ਤਾਂ ਅਦਾਲਤਾਂ ਦਾ ਦਰਵਾਜ਼ਾ ਵੀ ਖੜਕਾਇਆ ਜਾਊਗਾ। ਅਸੀਂ ਉੱਥੇ ਵੀ ਜਾ ਕੇ ਕੋਈ ਜਿਹੜੀ ਹੈ ਪੈਰਵਾਈ ਕੀਤੀ ਜਾਊਗੀ, ਕਿਉਂਕਿ ਕੋਈ ਵੀ ਜਿਹੜਾ ਲਾਅ ਹੈ, ਨੈਸ਼ਨਲ ਜਿੰਨੇ ਵੀ ਹਾਈਵੇ ਬਣੇ ਹੋਏ ਨੇ, ਉਹਨਾਂ 'ਤੇ ਕਿਸੇ ਵੀ ਸਟੇਟ ਨੂੰ ਅਧਿਕਾਰ ਨਹੀਂ ਹੈ ਕਿਸੇ ਨੂੰ ਜਾਣ ਤੋਂ ਰੋਕ ਸਕੇ।
ਅੱਜ ਮੈਂ ਤਾਂ ਇੱਥੇ ਬੇਸਿਕਲੀ ਦੇਖਣ ਆਇਆ ਕਿ ਇਹਨਾਂ ਨੇ ਅੱਜ ਹੀ ਬੈਰੀਕੇਡਸ ਲਾ ਕੇ ਇਹਨੂੰ ਰੋਕ ਦਿੱਤਾ ਔਰ ਲੋਕਾਂ ਦੀ ਆਵਾਜਾਈ ਵਾਸਤੇ ਕੀ ਡਿਵਰਸ਼ਨਸ ਨੇ ਔਰ ਜਿਹੜੇ ਅਸੈਂਸ਼ੀਅਲ ਕਮੋਡਿਟੀ ਦੇ ਗੁੱਡਸ ਆਣੇ ਨੇ ਜਾਂ ਹੋਰ ਆਮ ਜ਼ਿੰਦਗੀ ਦੇ ਨਾਲ ਰਿਲੇਟ ਕਰਦੀਆਂ ਚੀਜ਼ਾਂ, ਉਹਨਾਂ ਦੀ ਕਿਸੇ ਨੂੰ ਕੋਈ ਤਕਲੀਫ ਨਾ ਆਵੇ, ਉਹਦੇ ਬਾਰੇ ਪੁੱਛਣ ਆਏ ਸੀ ਕਿ ਇਹਨਾਂ ਨੇ ਕੋਈ ਡਿਵਰਸ਼ਨਸ ਜਾਂ ਹੋਰ ਕੀਤੀਆਂ ਨੇ ਤੇ ਕੀ ਪਲਾਨ ਕੀਤਾ।
ਤੇ ਕੀ ਗੱਲਬਾਤ ਹੋਈ ਹੈ ਜੀ ਇਸ ਤਰ੍ਹਾਂ ਦੇ ਕੋਈ?
ਉਹਨੂੰ ਦੱਸਿਆ ਜੀ ਕਿ they are making it diversion plans, diversions plan ਸਾਡੇ ਨਾਲ ਸ਼ੇਅਰ ਕਰਨਗੇ, ਅਸੀਂ ਵੀ ਉਹਨਾਂ ਨਾਲ ਸ਼ੇਅਰ ਕਰ ਲਾਂਗੇ ਤਾਂ ਜੋ ਆਮ ਪਬਲਿਕ ਹੈ ਔਰ ਰੋਜ਼ਾਨਾ ਦੀਆਂ ਚੀਜ਼ਾਂ ਨੇ ਜਾਂ ਬਾਕੀ ਚੀਜ਼ਾਂ ਨੇ, ਉਹ ਲੋਕਾਂ ਨੂੰ ਪ੍ਰੋਪਰ ਪ੍ਰੋਵਾਈਡ ਹੋਣ, ਕਿਸੇ ਚੀਜ਼ ਦੀ ਕੋਈ ਕਮੀ ਨਾ ਹੋਵੇ।
ਇੱਕ ਦਿਨ ਪਹਿਲਾਂ ਹੀ ਰਸਤਾ ਰੋਕ ਦਿੱਤਾ ਗਿਆ ਜੀ, ਕੀ ਕਾਰਨ?
ਇਹਦੇ ਬਾਰੇ ਤੁਹਾਨੂੰ ਹਰਿਆਣਾ ਦੇ ਜਿਹੜੇ ਐਡਮਿਨਿਸਟ੍ਰੇਸ਼ਨ ਖੜੀ ਹੈ, ਬੈਟਰ ਦੱਸ ਪਾਏਗੀ ਕਿ ਉਹਨਾਂ ਨੇ ਅੱਜ ਸਟੈਪ ਕਿਉਂ ਲਿਆ।
ਸਰ, ਜੇ ਪੰਜਾਬ ਦੀ ਗੱਲ ਕਰੀਏ ਸਰ, ਪੰਜਾਬ ਕੰਨੀਓ ਕੀ ਨੀਤੀ ਹੈ, ਕਿਸ ਤਰ੍ਹਾਂ ਦੀ ਡਾਈਵਰਸਿਫਿਕੇਸ਼ਨ ਕੀਤੀ ਗਈ ਹੈ ਜੀ?
ਦੇਖੋ, ਪੰਜਾਬ ਵਾਲੀ ਨੀਤੀ ਸਾਡੀ ਤਾਂ ਇਹੀ ਕਿ ਲਾਅ ਐਂਡ ਆਰਡਰ ਦਾ ਧਿਆਨ ਰੱਖਣਾ ਸਰ, ਕਿ ਅਸੀਂ ਕਿਸੇ ਵੀ ਡਾਈਵਰਸਿਫਿਕੇਸ਼ਨ ਸਰ, ਜੇ ਅੱਗੇ ਬਲੌਕ ਕੀਤਾ ਜਾਵੇਗਾ ਤੇ ਸਾਡਾ ਫਿਰ ਇਹੀ ਹੈ ਕਿ ਡਾਈਵਰਸ ਕੀਤਾ ਜਾਵੇ ਤਾਂ ਜੋ ਐਸੈਂਸ਼ੀਅਲ ਗੁੱਡਸ ਨੇ ਕਿਸੇ ਵੀ ਪ੍ਰਕਾਰ ਦੇ ਔਰ ਕਿਸੇ ਲੋਕਾਂ ਦੀ ਮੂਵਮੈਂਟ ਹੈ, ਉਹ ਕਿਸੇ ਹਿੰਡਰ ਨਾ ਆਵੇ, ਕੋਈ ਨਾ ਕੋਈ ਉਹਨਾਂ ਕੋਲ ਰਸਤਾ ਮਿਲੇ ਉਹਨਾਂ ਨੂੰ ਜਾਣ ਦਾ ਕਿਸੇ ਪਾਸੇ।
ਨਹੀਂ ਸਰ, ਡਾਈਵਰਸਿਫਿਕੇਸ਼ਨ ਜਿਹੜੀ ਕਰੀ ਹੈ।
ਸਰ, ਪੰਜਾਬ 'ਚ ਟ੍ਰੈਫਿਕ ਬਹੁਤ ਜਾਮ ਹੋ ਗਈ, ਪਾਤੜਾਂ ਜਾਮ ਹੋ ਗਿਆ ਸਾਰਾ ਟਰਾਲੀਆਂ ਨਾਲ ਉੱਥੇ ਬਹੁਤ ਜ਼ਿਆਦਾ, ਉੱਥੇ ਕੀ ਇੰਤਜ਼ਾਮ ਨੇ ਤੁਹਾਡੇ ਜੀ?
ਉਹਦੇ ਟ੍ਰੈਫਿਕ ਜਿਹੜੀ ਕਿਸਾਨ ਯੂਨੀਅਨ ਦੀ ਮੂਵਮੈਂਟ ਹੋ ਰਹੀ ਹੈ ਜੀ, ਉਹ ਮੂਵਮੈਂਟ ਹੋ ਕੇ ਉਧਰੋਂ ਮੂਨਕ ਸਾਈਡ ਜਾ ਰਹੇ ਨੇ, ਅਸੀਂ ਡਿਵਰਸ਼ਨਸ ਲਾਤੀਆਂ ਨੇ ਜੀ ਔਰ ਜਿਹੜੀਆਂ ਅੱਗੇ ਵੀ ਡਿਵਰਸ਼ਨਸ ਨੇ, ਅਸੀਂ ਫਰੋਮ ਸਮਾਣਾ ਔਨਵਰਡਸ ਅਸੀਂ ਆਪਣੀਆਂ ਡਿਵਰਸ਼ਨਸ ਕਰ ਲਾਂਗੇ।
ਅਗਰ ਇੱਥੇ ਆਉਂਦੇ ਨੇ ਕਿਸਾਨ, ਤੁਹਾਡੇ ਇੱਥੇ ਕਿਸ ਤਰ੍ਹਾਂ ਦੇ ਪ੍ਰਬੰਧ ਹੋਣਗੇ ਜੀ?
ਸਾਡਾ ਸਰ ਸਾਡੇ ਨਾਲ ਨਹੀਂ ਹੈ ਜੀ ਉਹਨਾਂ ਦਾ, ਉਹਨਾਂ ਦੇ ਅੱਗੇ ਜਾਣਾ, ਸਾਡੇ ਨਾਲ ਉਹਨਾਂ ਦੀ ਕੋਈ ਗੱਲ ਨਹੀਂ ਹੈ।
ਦੇਖੋ ਜੀ, ਜਿਵੇਂ ਕਿ ਪਤਾ ਹੈ ਕਿ ਕਿਸਾਨਾਂ ਨੇ ਕੱਲ੍ਹ ਦੀ ਕਾਲ ਦਿੱਤੀ ਹੈ, ਇਸ ਕਰਕੇ ਅਸੀਂ ਇੱਥੇ ਸਿਕਿਉਰਿਟੀ ਪ੍ਰਬੰਧ ਤੇ ਬਾਕੀ ਅਰੇਂਜਮੈਂਟਸ ਦੇਖਣ ਲਈ ਮੈਂ ਤੇ ਡੀਐਸਪੀ ਸਾਹਿਬ ਅਤੇ ਐਸਪੀ ਸਾਹਿਬ ਅੱਜ ਇੱਥੇ ਆਏ ਹਾਂ। ਉਧਰ ਦੇ SDM ਸਾਹਿਬ ਵੀ ਇੱਥੇ ਮੌਜੂਦ ਨੇ ਨਿਰਵਾਣਾ ਦੇ, ਤੇ ਦੇਖਦੇ ਹਾਂ, ਸਾਡੀ ਕੋਸ਼ਿਸ਼ ਇਹੀ ਰਹੇਗੀ ਕਿ ਕੋਈ ਲਾਅ ਐਂਡ ਆਰਡਰ ਸਿਚੁਏਸ਼ਨ ਜਿਹੜੀ ਹੈ ਉਹ ਨਾ ਬਣੇ ਤੇ ਜੋ ਵੀ ਕੰਮ ਹੈ ਉਹ ਜਿਹੜਾ ਪੀਸਫੁਲੀ ਤੇ ਸਮੂਥਲੀ ਹੋਏ, ਕਿਸੇ ਵੀ ਤਰ੍ਹਾਂ ਦਾ ਕੋਈ ਇੱਥੇ ਲਾਅ ਐਂਡ ਆਰਡਰ ਸਿਚੁਏਸ਼ਨ ਨਾ ਬਣੇ। ਡਾਈਵਰਸ਼ਨਸ ਜਿਹੜੀਆਂ ਕੀਤੀ ਜਾ ਰਹੀਆਂ, ਟ੍ਰੈਫਿਕ ਡਾਈਵਰਸ਼ਨਸ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਲੋਕਾਂ ਨੂੰ ਜਿਹੜੀ ਹੈ ਆਮ ਆਵਾਜਾਈ ਦੇ ਵਿੱਚ ਜ਼ਿਆਦਾ ਦਿੱਕਤਾਂ ਨਾ ਆਉਣ। ਬਾਕੀ ਕੱਲ੍ਹ ਦੇ ਲਈ ਜੋ ਵੀ ਸਿਕਿਉਰਿਟੀ ਪ੍ਰਬੰਧ ਨੇ ਉਹ ਮੁਕੰਮਲ ਨੇ, ਤਾਂ ਉਹਨਾਂ ਦੇ ਅਸੀਂ ਜਿਹੜੀ ਅਰੇਂਜਮੈਂਟਸ ਜਿਹੜੇ ਨੇ ਉਹ ਦੇਖ ਰਹੇ ਹਾਂ।
ਫੋਰਸ ਉੱਥੇ ਲਗਾਈ ਗਈ ਹੈ ਜੀ, ਡਿਵਰਸ਼ਨ ਦੇਣ ਲਈ ਲਗਾਈ ਗਈ ਹੈ। ਉਹ ਥੋੜੀ ਦੇਰ ਲਈ ਰੁਕੇ ਸੀਗੇ, ਸਿੱਧੂਪੁਰ ਗਰੁੱਪ ਦੇ ਸੀਗੇ ਕਿਸਾਨ ਯੂਨੀਅਨ ਦੇ, ਉਹ ਮੂਨਕ ਸਾਈਡ ਨੂੰ ਚਲੇ ਗਏ ਨੇ, ਹੋ ਸਕਦਾ ਉਹ ਮੂਨਕ ਟੋਹਾਣਾ ਰੋਡ ਤੇ ਜਾਣਗੇ ਜੀ। ਇਹ ਤਾਂ ਜੋ ਵੀ ਡਿਸਟ੍ਰਿਕਟ ਲੈਵਲ ਤੇ ਪਲਾਨ ਹੋਏਗਾ, ਉਹੀ ਅਸੀਂ ਕਰਾਂਗੇ। ਤੇ ਫਿਲਹਾਲ ਅਸੀਂ ਫੋਰਸ ਦਾ ਅਰੇਂਜਮੈਂਟ ਕੀਤਾ ਹੋਇਆ ਹੈ, ਟ੍ਰੈਫਿਕ ਦਾ, ਅਦਰਵਾਈਜ਼ ਸਿਕਿਉਰਿਟੀ ਅਰੇਂਜਮੈਂਟ ਕੀਤੇ ਹੋਏ ਨੇ। ਅਸੀਂ ਲਾਅ ਐਂਡ ਆਰਡਰ ਮੇਨਟੇਨ ਕਰਨਾ ਜੀ। ਅਸੀਂ ਕਰੀਬ 500 ਮੁਲਾਜ਼ਮ ਤੈਨਾਤ ਕਰਾਂਗੇ ਜੀ, ਇਹ ਪਲਾਨ ਹੈਗਾ ਜੀ। ਅਜੇ ਤਾਂ 20-25 ਮੁਲਾਜ਼ਮ ਲੱਗੇ ਹੋਏ ਨੇ।
देखिए, हर स्थिति से निपटने का प्रयास किया जाएगा और यहाँ पर जो है उनको आगे जाने से रोका जाएगा।
सर, ये जो लोकल रोड है, ये तो NH कहते हैं।
उन पर भी इंतजाम किए जा रहे हैं और यहाँ पर जो है किसी भी तरीके से बाकी जो एसेंशियल गुड्स हैं उनकी मूवमेंट को जो है इफेक्ट ना हो, तो डाइवर्शंस वगैरह उनका भी प्लान तैयार किया गया। देखिए, जैसा कि डायरेक्शंस मिली है यहाँ पे, क्योंकि एकदम से जो है आज जो हमारा तो ये स्टार्टिंग पॉइंट जो हरियाणा का ही यहाँ है, तो यहाँ पर ट्रिपल लेयर जो यहाँ बैरिकेडिंग की गई है कि यहाँ पर ही इनको जो है रोका जाए। आम लोगों की सुविधा के लिए जो है अब डाइवर्शंस प्लान किए जा रहे हैं, तो बहुत ही जल्द वो भी that will also be in place, तो वो आपको बता दिए जाएंगे। सर, लॉ एंड ऑर्डर के जो प्लान है वो जैसे जैसे इन्फॉर्मेशन आती है उसके हिसाब से आगे चला जाता है, तो जिस हिसाब की हमारे पास इन्फॉर्मेशन रिपोर्ट्स आ रही हैं उस हिसाब से यहाँ पर आगे
सर, कितने कितने देर तक रहेगा ये?
वो देखते हैं, जैसा लॉ एंड ऑर्डर की सिचुएशन के हिसाब से देखेंगे इसको।
Sach Te Perha TV ਲਈ SATPAL GARG ਦੀ ਰਿਪੋਰਟ।